ਇੱਕ ਦਿਨ ਮੈਂ ਭਾਈ ਪਿੰਦਰਪਾਲ ਸਿੰਘ ਦੀ ਕਥਾ ਸੁਣ ਰਿਹਾ ਸੀ। ਉਹਨਾਂ ਨੇ ਕਥਾ 'ਚ ਕਿਹਾ, ਸੁੱਤਿਆਂ ਸਵਾਸ ਚੱਲਦੇ ਆ। ਬੰਦਾ ਸੁੱਤਾ ਹੁੰਦਾ, ਸਵਾਸ ਲੈ ਰਿਹਾ, ਇਹ ਨਹੀਂ ਬੰਦ ਹੁੰਦੇ। ਸੁੱਤਿਆਂ ਹਾਰਟ ਚੱਲਦਾ, ਇਹ ਨਹੀਂ ਬੰਦ ਹੁੰਦਾ। ਤੀਜਾ ਉਹਨਾਂ ਨੇ ਕਿਹਾ, ਸੁੱਤਿਆਂ ਨਬਜ਼ ਚੱਲਦੀ ਏ, ਇਹ ਨਹੀਂ ਬੰਦ ਹੁੰਦੀ। ਤੁਸੀਂ ਸੌਂ ਜਾਓ, ਨਬਜ਼ ਚੱਲਦੀ ਰਹੇਗੀ, ਹਾਰਟ ਚੱਲਦਾ ਰਹੇਗਾ, ਸਵਾਸ ਚੱਲਦੇ ਰਹਿਣਗੇ। ਉਹ ਫਿਰ ਪਿਆਰ ਚ ਉਹਨਾਂ ਕਿਹਾ, ਕਹਿੰਦੇ ਜੇ ਸੁੱਤਿਆਂ ਨਬਜ਼ ਚੱਲ ਸਕਦੀ ਹੈ, ਸਵਾਸ ਚੱਲ ਸਕਦੇ ਐ, ਹਾਰਟ ਚੱਲ ਸਕਦਾ, ਤੇ ਗੁਰੂ ਕੇ ਸਿੱਖਾ ਸ਼ੰਕਾ ਨਾ ਕਰ, ਇੱਕ ਦਿਨ ਇਹੋ ਜਿਹਾ ਤੇਰੇ ਤੇ ਵੀ ਆ ਸਕਦੇ ਆ, ਸੁੱਤਿਆਂ ਨਾਮ ਹੀ ਚੱਲ ਸਕਦਾ, ਨਾਮ ਹੀ। ਉਹਨੂੰ ਫਿਰ ਗੁਰਬਾਣੀ ਚ ਕਿਹਾ, ਸੁੱਤਿਆਂ ਗੁਰੂ ਸਲਾਹੀਏ, ਉੱਠਦਿਆਂ ਵੀ ਗੁਰੂ ਅੱਲਾ।
ਸਲਾਹੀਏ,
ਉਹਨੂੰ ਗੁਰਬਾਣੀ ਚ ਕਿਹਾ, ਕਿਆ ਸਵਣਾ ਕਿਆ ਜਾਗਣਾ ਗੁਰਮੁਖ ਤੇ ਪ੍ਰਵਾਨ, ਇੱਕੋ ਵਿਸਰ ਨਾ ਜਾਏ,
ਕਿਆ ਜਾਗਣਾ, ਇੱਕੋ ਵਿਸਰ ਨਾ ਜਾਏ।